ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਸੁਭਾਨਪੁਰ ਤੋਂ ਨਾਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਬਾਤਸਲਾ ਗੁਪਤਾ ਨੇ ਦੱਸਿਆ ਕਿ ਥਾਣਾ ਸੁਭਾਨਪੁਰ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਅੱਡਾ ਲਖਨ ਕੇ ਪੱਡਾ ਵਿਖੇ ਕਬਾੜੀਏ ਦੀ ਦੁਕਾਨ ਤੇ ਕੁਝ ਨਾਮਾਲੂਮ ਵਿਅਕਤੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਗੋਲੀ ਚਲਾ ਕੇ ਫਰਾਰ ਹੋ ਗਏ ਹਨ। ਜਿਸ ਤੋਂ ਬਾਅਦ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਐਸਆਈ ਕੰਵਰਜੀਤ ਸਿੰਘ ਬੱਲ, ਮੁੱਖ ਅਫਸਰ ਥਾਣਾ ਸੁਭਾਨਪੁਰ ਨੇ ਦੌਰਾਨੇ ਗਸ਼ਤ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਦੋਸ਼ੀ ਦੀਪਕ ਸ਼ਰਮਾ ਉਰਫ ਦੀਪੂ ਪੁੱਤਰ ਪਰਸ਼ੋਤਮ ਲਾਲ ਵਾਸੀ ਜਲੰਧਰ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਪਾਸੋਂ ਇੱਕ ਪਿਸਟਲ ਅਤੇ ਨੌ ਜਿੰਦਾ ਕਾਰਤੂਸ, ਦਲਜੀਤ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਆਰੀਆਵਾਲ ਕਪੂਰਥਲਾ ਪਾਸੋਂ ਇੱਕ ਪਿਸਟਲ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ। ਇਸ ਤੋਂ ਇਲਾਵਾ ਪੁਲਿਸ ਨੇ ਇਨ੍ਹਾਂ ਪਾਸੋਂ ਇੱਕ ਪਲਸਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਤਿੰਨਾਂ ਦੋਸ਼ੀਆਂ ਨੇ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਨ੍ਹਾਂ ਵਿੱਚ ਫਗਵਾੜਾ ਵਿਖੇ ਸਥਿਤ ਬੰਸਲ ਮੈਡੀਕਲ ਸਟੋਰ ਦੀ ਲੁੱਟ ਦਾ ਮਾਮਲਾ ਵੀ ਸ਼ਾਮਲ ਹੈ। ਫਿਲਹਾਲ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਕਾਰਵਾਈ ਕੀਤੀ ਗਈ ਤੇ ਕਿੰਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ?
ਕੱਲ ਸਵੇਰੇ 9:15 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਰਾਹੀਂ ਕਿ ਲਖਨ ਦੇ ਕੇ ਪੰਡਾ ਪਿੰਡ ਹੈਗਾ, ਸੁਭਾਨਪੁਰ ਤੇ ਪੈਂਦਾ ਹੈ, ਇੱਥੇ ਦੋ ਬੰਦੇ, ਤਿੰਨ ਬੰਦੇ ਬਾਈਕ ਤੇ ਆਏ हैं ਔਰ ਆ ਕੇ ਇਹਨਾਂ ਨੇ ਇੱਕ ਦੁਕਾਨ ਸੇ ਪੈਸੇ ਗਨ ਪੁਆਇੰਟ 'ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਦੁਕਾਨ ਦੇ ਬਾਹਰ ਇਹ ਦੋ ਰਾਉਂਡ ਫਾਇਰ ਕਰਕੇ ਉੱਥੋਂ ਫਰਾਰ ਹੋਏ ਹੈ। ਸਾਡੀ ਸੁਭਾਨਪੁਰ ਦੀ ਟੀਮ, ਐਸਐਚਓ ਸਾਹਿਬ ਔਰ ਡੀਐਸਪੀ ਸਾਹਿਬ ਉੱਥੇ ਮੌਕੇ 'ਤੇ ਕਿਸੇ ਔਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ। ਜਦੋਂ ਹੀ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਉੱਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ, ਹੈ ਨਾ। ਉਹ ਬੰਦੋਂ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ, ਬਾਈਕ, ਹੈ ਨਾ, ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾ ਚੋਟੇਂ ਵੀ ਲੱਗੀ ਹੈ ਔਰ ਅਸੀਂ ਤਿੰਨੋਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ।
ਜਿਹੜੇ ਦੋਸ਼ੀ ਸੀਗੇ, ਗੱਡੀ ਦੇ ਵਿੱਚ ਸੀਗੇ ਜਾਂ
ਬਾਈਕ, ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ। ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ। ਜਬ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਹੈ। ਇੱਕ 7.62 ਬੋਰ का है, ਇੱਕ 7.65 mm का है। तो 32 ਬੋਰ ਅਤੇ 30 ਬੋਰ ਦਾ ਵੈਪਨ ਬਰਾਮਦ ਕੀਤਾ ਹੈ। ਨਾਲ ਅਸੀਂ 12 ਲਾਈਵ ਰਾਉਂਡਸ ਜਿਹੜੇ ਹੈ ਇਹਨਾਂ ਤੋਂ ਬਰਾਮਦ ਕੀਤੇ ਹੈ। ਔਰ ਇਹ ਬੰਦੇ ਜਿਹੜੇ ਹੈ ਤਿੰਨ, ਜਬ ਇਹਨਾਂ ਦੀ ਅਸੀਂ ਆਇਡੈਂਟੀਟੀ ਪਤਾ ਕੀਤੀ ਤਾਂ ਇਹਨਾਂ ਦਾ ਨਾਮ ਇੱਕ ਦੀਪਕ, ਦੂਜਾ ਬੰਦਾ ਪਰਮਜੀਤ ਪੰਮਾ, ਤੀਜਾ ਬੰਦਾ ਦਲਜੀਤ। ਇਹ ਹਮਾਰੇ ਨਾ ਡਿਸਗਰੰਟਲਡ ਡਿਫਾਲਟਰਸ हैं। ਇਹਨਾਂ ਦੇ ਉੱਪਰ ਟੋਟਲ ਇਹ ਸੁਭਾਨਪੁਰ का ਪਰਚਾ ਮਿਲਾ ਕੇ ਔਰ ਫਗਵਾੜਾ ਦੀ ਵਾਰਦਾਤ ਮਿਲਾ ਕੇ ਟੋਟਲ 26 ਵਾਰਦਾतें ਇਹਨਾਂ ਨੇ ਅਬ ਤੱਕ ਕੀਤੀ हैं।
ਔਰ ਇਹ ਬੰਦੇ ਕੁਝ ਦਿਨੋਂ ਪਹਿਲੇ ਨਾ ਜਨਮਅਸ਼ਟਮੀ ਕੀ ਰਾਤ ਇੱਕ ਵਾਇਰਲ ਵੀਡੀਓ ਹੋਇਆ ਸੀ ਫਗਵਾੜੇ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦੇ ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਸੀ, ਹਰਗੋਬਿੰਦ ਨਗਰ ਦੇ ਵਿੱਚ ਆ ਕੇ ਮੈਡੀਕਲ ਸ਼ਾਪ ਤੇ ਗਨ ਪੁਆਇੰਟ ਤੇ ਦੁਕਾਨਦਾਰ ਤੋਂ, ਮੈਡੀਕਲ ਸਟੋਰ ਵਾਲਿਆਂ ਤੋਂ ਪੈਸੇ ਲੁੱਟ ਕੇ ਲੈ ਗਏ ਸੀ। ਇਹ ਵਾਰਦਾਤ ਵੀ ਸਾਡੀ ਇਹ ਤਿੰਨੋਂ ਜਿਹੜੇ ਅਕਿਊਜ਼ਡ ਹੈ, ਇਹਨਾਂ ਨੇ ਹੀ ਕੀਤੀ ਸੀ ਔਰ ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ।
ਮੈਡਮ, ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਹੜੇ ਕਿ ਅੱਜ ਦੀ ਯੂਥ ਇੱਦਾਂ ਦੇ ਜਿਹੜੇ ਕੰਮਾਂ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ ਕਿ ਸ਼ੋਰਟਕੱਟ ਰਸਤਾ ਜ਼ਿਆਦਾ ਅਪਣਾਉਂਦੀ ਹੈ ਕਿ ਲੁੱਟ ਖੋਹ ਜਾਂ ਇੱਦਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਮਾਜ ਦੇ ਵਿੱਚ ਸੁਧਾਰ ਹੋਣ ਦੀ ਲੋੜ ਹੈਗੀ?
ਜਿਹੜੀ ਵਾਰਦਾਤ ਦੀ ਗੱਲ ਹੈ, ਇੱਦਾਂ ਦੀ ਵਾਰਦਾਤ ਹੈ, ਤੁਸੀਂ ਅਗਰ ਦੇਖੋਗੇ ਰਿਕਾਰਡ ਤਾਂ ਉਹੀ ਬੰਦੇ ਕਰਦੇ ਹੈ ਜਿਹੜੇ ਬੇਲ ਤੇ ਵਾਪਸ ਆਉਂਦੇ ਹੈ, ਕਿਉਂਕਿ ਉਹਨਾਂ ਦੀ ਨੀਅਤ ਔਰ ਫਿਤਰਤ ਦੋਨੋਂ ਹੀ ਨਹੀਂ ਬਦਲਦੀ ਹੈ। ਚੋਰੀ ਔਰ ਕ੍ਰਾਈਮ ਜਿਹੜਾ ਹੈ, that is a source of income, ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ। ਤਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ, ਇਹ ਬੰਦੇ ਪਿੱਛੇ ਤਿੰਨੋਂ ਮਿਲ ਕੇ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ ਦਰਜ ਹੈ, 26 ਪਰਚੇ ਦਰਜ ਹੈ। ਇਹ ਟ੍ਰੇਨਡ ਹੈ ਵੈਪਨ ਸੇ ਬਿਲਕੁਲ ਵਾਰਦਾਤ। ਫਿਰ ਇਸ ਕਰਕੇ ਅਸੀਂ ਇੱਦਾਂ ਦੇ ਬੰਦੇ ਨਾ, ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਬਾਰ-ਬਾਰ ਹੀ ਚੈੱਕ ਕਰਦੇ ਹਾਂ, ਬੇਲਡ ਆਊਟ। ਹੁਣ ਵੀ ਅਸੀਂ ਜਬ ਕੱਲ੍ਹ ਇਹਨਾਂ ਦੀ ਸ਼ਨਾਖਤ ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰਦਾਤ ਕਰ ਚੁੱਕੇ ਹੈ ਔਰ ਖਾਲੀ ਕਪੂਰਥਲੇ ਨਹੀਂ, ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ, ਬਾਰਾਦਰੀ, ਐਨਡੀਪੀਐਸ ਕੇ ਪਰਚੇ ਦਰਜ ਹੈ ਕਮਿਸ਼ਨਰੇਟ ਦੇ ਵਿੱਚ। ਹਾਂ, ਰਹਿਣ ਵਾਲੇ ਇਹ ਮਕਸੂਦਾ ਕੇ ਹੈ, ਜਲੰਧਰ ਰੂਰਲ ਇਹਨਾਂ ਨੇ ਵਾਰਦਾਤ ਕੀਤੀ ਹੈ, ਫਗਵਾੜੇ ਕੀਤੀ ਹੈ, ਕਪੂਰਥਲਾ। ਤਾਂ ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲੱਸ ਕਮਿਸ਼ਨਰੇਟ ਔਰ ਹੁਸ਼ਿਆਰਪੁਰ, ਟਾਂਡਾ ਵੀ ਇਹ ਐਕਟਿਵ ਰਹੇ ਹੈ। ਇਹਨਾਂ ਨੇ ਪਿੱਛੇ ਬਹੁਤ ਵਾਰਦਾतें ਕੀਤੀ ਹੋਈ ਹੈ। ਤਾਂ ਇੱਦਾਂ ਦੇ ਬੰਦਿਆਂ ਨੂੰ ਅਸੀਂ ਰਾਉਂਡ ਅਪ ਜ਼ਰੂਰ ਕਰਦੇ ਹਾਂ ਤਾਂ ਕਿ ਨਾ ਕੋਈ ਇਨਸਿਕਿਉਰਿਟੀ ਨਾ ਆਵੇ ਲੋਕਾਂ ਦੇ ਵਿੱਚ ਕਿ ਇੱਦਾਂ ਦੀ ਵਾਰਦਾਤ ਕਰਕੇ ਬੰਦਾ ਫਰਾਰ ਘੁੰਮ ਸਕਦਾ ਹੈ।
ਇਹ ਵੈਪਨ ਦੀ ਜੇ ਗੱਲ ਕਰੀਏ, ਵੈਪਨ ਦੀ ਗੱਲ ਕਰੀਏ ਮੈਡਮ, ਵੈਪਨ ਕਿੱਥੋਂ ਆਏ ਸੀ?
ਵੈਪਨ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ। ਹੁਣ ਅਸੀਂ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਪੂਰਾ ਮੁਹੱਈਆ ਹੋ ਰਹੇ ਹੈ। ਤਾਂ ਉਹ ਅਸੀਂ ਪੁੱਛਗਿੱਛ ਕਰਕੇ ਜਦੋਂ ਵੀ ਕੋਈ ਸਾਨੂੰ ਸਫਲਤਾ ਮਿਲੇਗੀ, ਤੁਹਾਡੇ ਨਾਲ ਵਾਪਸ ਸ਼ੇਅਰ ਕਰਾਂਗੇ।
ਇਹ ਨਸ਼ੇ ਦੇ ਆਦੀ ਸੀਗੇ ਜੀ?
ਇਹ ਹੁਣ ਤੱਕ ਅਸੀਂ ਇਹਦੇ ਬਾਰੇ ਤਸਦੀਕ ਨਹੀਂ ਕਰ ਪਾਏ ਕਿ ਇਹ ਨਸ਼ੇ ਦੇ ਆਦੀ ਹੈ ਕਿ ਨਹੀਂ। ਬਸ ਯੈਸ, ਇਹਨਾਂ ਦੇ ਉੱਪਰ ਐਨਡੀਪੀਐਸ ਕੇ ਪਰਚੇ ਪਿੱਛੇ ਦਰਜ ਹੈ, तो ਇਹ ਆਦੀ ਤੋਂ ਹੁਣ ਅਸੀਂ ਦੇਖਦੇ ਹਾਂ, ਪਰ ਇਹਨਾਂ ਨੇ ਨਸ਼ਾ ਵੇਚਣੇ ਕੇ ਪਰਚੇ ਜ਼ਰੂਰ ਇਹਨਾਂ ਦੇ ਉੱਪਰ ਦਰਜ ਹੈ।
ਇਹ ਮੈਡਮ, ਜਿਸ ਤਰ੍ਹਾਂ ਇਹ ਇੰਨੀ ਦੇਰ ਤੋਂ ਇੰਨੇ ਪਰਚੇ ਦਰਜ ਸੀ, ਇੰਨੀ ਦੇਰ ਤੋਂ ਪੁਲਿਸ ਦੀ ਗ੍ਰਿਫਤ ਤੋਂ ਜਿੱਦਾਂ ਇਹ
ਨਹੀਂ, ਇੱਦਾਂ ਨਹੀਂ ਹੈ, ਇਹ ਜ਼ਰੂਰ ਸਜ਼ਾ ਕੱਟ ਕੇ ਆਏ। ਇਹਨਾਂ ਦੇ ਉੱਪਰ 2020, 2015, 17, 21, 24, 23, ਹਰ ਸਾਲ ਪਰਚੇ ਦਰਜ ਹੈ। तो ਕਈ ਵਾਰੀ ਹੁਣ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਹੈ, ਇਹ ਬੰਦੇ ਜੇਲ੍ਹ ਜਾਂਦੇ ਹੈ, ਵਾਪਸ ਇਹ ਬੇਲ ਤੇ ਆ ਜਾਂਦੇ ਹੈ।
ਮੈਡਮ, ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ, ਹੋ ਸਕਦਾ ਨਿਕਲ ਸਕਦਾ ਕੁਛ?
ਉਹ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਗਿੱਛ ਕੀਤੀ ਹੈ, ਹਲੇ ਤਾਂ ਇਹ ਤਿੰਨ ਹੀ ਹੈ ਜਿਹੜੇ ਮਿਲ ਕੇ ਤਿੰਨੋਂ ਵਾਰਦਾਤ ਕਰਦੇ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਕਿ ਪਹਿਲੇ ਕ੍ਰਿਮੀਨਲ ਬੰਦੇ ਹੈਗੇ, ਉਹੀ ਆਉਣ ਵਾਲੇ ਟਾਈਮ 'ਤੇ ਵਾਰਦਾਤਾਂ ਨੂੰ ਅੰਜਾਮ
ਉਹੀ ਉਹੀ ਦੁਬਾਰਾ ਵਾਰਦਾਤੇ ਕਰਦੇ ਹੈ। ਇਸ ਕਰਕੇ ਕੰਟੀਨਿਊਸਲੀ ਅਸੀਂ ਮੁਹਿੰਮ ਚਲਾਉਂਦੇ ਹਾਂ ਕਿ ਜਿੱਥੇ ਅਸੀਂ ਬੇਲਡ ਆਊਟ ਸਨੈਚਰ, ਚੋਰ ਔਰ ਰੋਬਰਸ, ਜਿਹੜੇ ਤੁਸੀਂ ਡਿਕੋਇਟਸ ਕਹਿ ਸਕਦੇ ਹੋ, ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ। ਔਰ ਪਿੱਛੇ ਵੀ ਕਪੂਰਥਲੇ ਦੇ ਵਿੱਚ ਅਸੀਂ ਕੰਟੀਨਿਊਸਲੀ ਰਾਉਂਡ ਅਪ ਕਰ ਰਹੇ ਹਾਂ, ਕਿਉਂਕਿ ਪਿੱਛੇ ਸਾਡੇ ਨੋਟਿਸ ਦੇ ਵਿੱਚ ਆਇਆ ਥਾ ਕਿ ਕੁਝ ਇੱਕ ਏਰੀਆ ਦੇ ਵਿੱਚ ਬਾਹਰੋਂ ਬੰਦੇ ਆ ਕੇ ਕ੍ਰਾਈਮ ਕਰ ਰਹੇ ਥੇ, ਤਾਂ ਅਸੀਂ ਹੁਣ ਮੁਹਿੰਮ ਚਲਾਈ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਹੈ ਕਿ ਫਗਵਾੜੇ ਦੇ ਵਿੱਚ ਵੀ ਕੱਲ ਅਸੀਂ ਤਿੰਨ ਬੰਦੇ ਰਾਉਂਡ ਅਪ ਕੀਤੇ ਹੈ। ਦੋ ਬੰਦੇ ਮਨਦੀਪ ਕੁਮਾਰ ਉਰਫ ਗੰਜਾ, ਦੂਜਾ ਮੰਗਤ ਰਾਮ ਉਰਫ ਗੋਪੀ। ਇਹਨਾਂ ਨੇ 2023 ਦੇ ਵਿੱਚ ਨਾ ਵਾਰਦਾਤ ਕੀਤੀ ਸੀ ਸਨੈਚਿੰਗ ਦੀ। ਇਹ ਐਕਟਿਵਾ ਸਨੈਚ ਕਰਕੇ ਲੈ ਗਏ ਸੀ ਇੱਕ ਬੰਦੇ ਤੋਂ। ਹੁਣ ਇਹਨਾਂ ਨੂੰ ਅਸੀਂ ਪਰਸੋਂ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਕਰਨੇ ਰਾਤ ਮੇਂ ਆਏ ਥੇ, ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਔਰ ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਕਰੀਬ ਕਰੀਬ 10 ਜੋ ਗੱਡੀਆਂ ਹੈ ਉਹ ਖੋਈ ਹੈ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਹੈ ਜਿਹੜੇ ਫਰਾਰ ਹੈ, ਉਹਨਾਂ ਦੀ ਵੀ ਅਸੀਂ ਢੂੰਡ ਕਰ ਰਹੇ ਹਾਂ, ਬਹੁਤ ਜਲਦੀ ਉਹ ਵੀ ਅਸੀਂ ਕਾਬੂ ਕਰਾਂਗੇ।
ਮੈਡਮ, ਜਿਹੜੀਆਂ 10 ਗੱਡੀਆਂ ਉਹ ਰਿਕਵਰ ਹੋ ਗਈਆਂ?
ਯੈਸ।
ਇਹ ਮੈਡਮ, ਜਿਹੜੇ ਜਿਨ੍ਹਾਂ ਦੇ ਚੋਰੀ ਹੋਇਆ ਵਾਹਨ ਹੋਏ, ਉਹਨਾਂ ਨੂੰ ਹੈਂਡਓਵਰ?
ਅਸੀਂ ਉਹ ਉਹਨਾਂ ਨੂੰ ਹੁਣ ਤੋਂ this is part of case property ਹੈ, ਉਹਨਾਂ ਨੂੰ ਕੋਰਟ ਤੇ ਵਹੀਕਲ ਮਿਲ ਸਕਦੇ ਹੈ।
ਮੈਡਮ, ਕਦੋਂ ਤੋਂ ਕਰ ਰਹੇ ਸੀਗੇ ਇਹ ਕੰਮ ਜਿਹੜਾ ਗੱਡੀਆਂ ਦੀ ਚੋਰੀਆਂ ਕਰਦੇ ਹੈ?
ਹੁਣ ਤੁਸੀਂ ਦੇਖ ਸਕਦੇ ਹੋ 2023 ਦਾ ਮੁਕੱਦਮਾ ਹੈ, ਹੈ ਨਾ, ਤਾਂ ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਬੰਦੇ। ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ, ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ। ਇੱਕ ਚੋਰ ਹੈ ਜਿਹਨੇ 13 ਪੀਪੇ ਰਿਫਾਈਨਡ ਘੀ ਕੀ ਚੋਰੀ ਕੀਤੀ ਹੈ। ਨੌ ਤੋਂ ਅਸੀਂ ਬਰਾਮਦ ਕਰ ਲਏ ਹੈ, ਪਰ ਚਾਰ ਇਹਨਾਂ ਨੇ ਕਿਤੇ ਵੇਚ ਦਿੱਤੇ ਹੈ। ਤੋ ਇਸ ਤਰ੍ਹਾਂ ਦੀ ਮੁਹਿੰਮ ਅਸੀਂ ਕੰਟੀਨਿਊਸਲੀ ਚਲਾ ਰਹੇ ਹਾਂ ਤਾਂ ਕਿ ਜਿਹੜੇ ਬੰਦੇ ਹੈ, ਹੈ ਨਾ, ਜੋ ਸਨੈਚਰ ਹੈ, ਚੋਰ ਹੈ, ਰੋਬਰਸ ਹੈ, ਡਕੋਇਟਸ ਹੈ, ਅਸੀਂ ਇਹਨਾਂ ਤੇ ਠੱਲ ਪਾਈਏ ਔਰ ਪਬਲਿਕ ਨੂੰ ਇੱਕ ਸਿਕਿਉਰ ਮਾਹੌਲ ਦੇਈਏ ਤਾਂ ਕਿ ਉਹ ਬਾਜ਼ਾਰ ਮੇਂ ਆਪਣੀ ਸ਼ਾਪਿੰਗ ਔਰ ਜਿਹੜਾ ਵੀ ਉਹ ਰੋਜ਼ਮਰਰਾ ਦਾ ਕੰਮ ਹੈ ਉਹ ਕਰ ਸਕੇ ਆਪਣਾ।